ਤੂੰ ਕੌਣ ਹੈ ਭਾਈ?
ਮੈਂ
ਇਹ ਫਰੈਂਡ ਆ ਤਾਈ ਮੇਰੀ, ਮਿਲਣ ਆਈ ਆ। ਸਕੂਲ ਚ ਨਾਲ ਪੜ੍ਹਦੇ ਸੀ ਅਸੀਂ।
ਫਰੈਂਡ ਹੈ ਕਿ ਗਰਲਫ੍ਰੈਂਡ ਹੈ ਵੇ?
Girlfriend.
ਹੈਂ? ਵਿਆਹੀ ਹੈ ਕਿ ਕੁਆਰੀ ਹੈ?
ਵਿਆਹੀ ਆਂ ਜੀ।
ਬੰਦਾ ਕੁਛ ਨਹੀਂ ਕਹਿੰਦਾ?
ਬੰਦੇ ਨੂੰ ਕੌਣ ਦੱਸ ਕੇ ਆਇਆ?
ਵਧੀਆ ਭਾਈ, ਦਿਨੇ ਦਿਨੇ ਮਿਲ ਕੇ ਟੱਪ ਜੇਂਗੀ। ਇਹਨੂੰ ਕੀ ਲੋੜ ਹੈ ਵਿਆਹ ਕਰਾਉਣ ਦੀ?
ਨਾ ਨਾ, ਜਾਂਦੀ ਨਹੀਂ ਹੁਣ, ਇੱਥੇ ਹੀ ਆ, ਨਿਕਲ ਕੇ ਆਈ ਆ।
ਹੈਂ?
ਤੂੰ ਨਾ ਸਵਾਦ ਲੈ, ਇਹਨੇ ਪਿੰਡ 'ਚ ਰੌਲਾ ਪਾ ਦੇਣਾ।
ਲੁੱਚਾ ਕਿਸੇ ਥਾਂ ਦਾ। ਤੂੰ ਸਵਾਦ ਲਵੇਂ, ਅਸੀਂ ਨਾ ਲਈਏ?
ਉਹ
ਨਾਲੇ ਜਿਹੜੀ ਬੱਸ 'ਚ ਵੜੇ ਬੈਠੇ ਸੀ, ਉਹ ਰੋਡੇ ਲੰਡੇ ਨੂੰ ਜਾਂਦੀ ਸੀ?
ਉਹ ਤਾਈ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ। ਰੌਲਾ ਨਾ ਪਾ ਦੀਂ ਪਿੰਡ ਜਾ ਕੇ। ਉਹ ਯਾਰ, ਤੂੰ ਪਾਗਲ ਆ? ਇਹ ਬਹੁਤ ਉਲਟ ਬੁੜੀ ਆ, ਇਹਨੇ ਪਿੰਡ 'ਚ ਰੌਲਾ ਪਾ ਦੇਣਾ ਸਾਰੇ 'ਚ।
ਤੂੰ ਤਾਂ ਕਹਿੰਦਾ ਸੀ ਸਭ ਠੀਕ ਆ। ਇਹਦਾ ਨਾਂ ਕੀ ਆ?
ਉਹ ਤਾਂ ਸਕੂਲ ਟਾਈਮ 'ਚ ਰੱਖਿਆ ਸੀ, ਜਦੋਂ ਜੰਮੀ ਸੀ। ਯਾਰ ਸੱਚੀ, ਤੂੰ ਕੁੜੀ ਲਿਆ ਲੱਭ ਕੇ, ਮੈਂ ਅੱਜ ਹੀ ਕਰਾ ਲੈਣਾ ਵਿਆਹ। ਬਣ ਵਿਚੋਲਣ, ਕਰਾ ਮੇਰਾ ਵਿਆਹ। ਉਹ ਸਭ ਠੀਕ ਆ, ਇੱਕ ਟਾਈਮ ਹੁੰਦਾ। ਸਾਬੀ ਵੀ ਵਿਆਹੀ ਗਈ, ਨਹੀਂ ਤਾਂ ਮੈਂ ਸਾਬੀ ਨਾਲ ਹੀ ਕਰਾ ਲੈਣਾ ਸੀ। ਸਾਡਾ ਤਾਂ ਮੋਹ ਵੀ ਬਹੁਤ ਸੀ।
ਮੰਗੇ, ਵੇ ਮੰਗੇ। ਉਰੇ ਆ ਵੇ। ਵੇਖ, ਮੋਮਬੱਤੀ ਵਾਲੀ ਰੋਟੀ ਖਾਈ ਜਾਂਦੇ ਐ। ਲੈ, ਗੂੰਗਾ ਜਿਹਾ ਦੁੱਧ ਚਿੱਟੀ ਕੱਢ ਲਿਆਇਆ। ਤੂੰ ਤਾਂ ਫੇਰ ਵੀ ਨਸ਼ੇ ਪੱਤੇ ਵਾਲਾ ਐ, ਮਾਰ ਹੰਭਲਾ।
ਉਹ ਮਾਤਾ, ਅਸੀਂ ਤਾਂ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਇਆ ਕਰਾਂਗੇ।
ਪਹਿਲਾਂ ਕੱਢ ਤਾਂ ਲਿਆ, ਫੇਰ ਮੇਰੇ ਭਾਵੇਂ ਤਾਂ ਨਾਸਾਂ 'ਚ ਪਾਈ ਜਾਈਂ। ਕੰਨ ਕਰਾਉਣ ਨੂੰ ਕੁਛ ਨਹੀਂ, ਵਾਧੂ ਦੀਆਂ ਸਕੀਮਾਂ।
ਅੱਜ ਮੈਂ ਵਰ੍ਹਿਆਂ ਬਾਅਦ ਕਿਸੇ ਨਾਲ ਰੋਟੀ ਖਾਧੀ।
ਆਰ ਸਕੁਏਅਰ ਦਾ ਕੀ ਮਤਲਬ ਆ? ਰਾਜਵੀਰ ਤੇ ਰੌਣਕ। ਤੇਰੀ ਗਾਂ ਦਾ ਨਾਂ ਵੀ ਰੌਣਕ। ਮੈਨੂੰ ਪਲਾਂਟਸ ਪਸੰਦ ਆ ਤੇ ਤੂੰ ਉਹਨਾਂ ਨੂੰ ਆਪਣੀ ਲਾਈਫ ਬਣਾ ਲਿਆ। ਮੇਰੇ ਜਾਣ ਤੋਂ ਬਾਅਦ ਤੇਰੀ ਜ਼ਿੰਦਗੀ 'ਚ ਕੋਈ ਕੁੜੀ ਵੀ ਨਹੀਂ ਆਈ। ਤੇਰੀ ਗਲਤਫਹਿਮੀ ਆ ਕਿ ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਤਾਂ ਸਭ ਸਮਝ ਆ ਗਿਆ ਵੀ ਤੂੰ ਉਹ ਬੂਟਾ ਜੋ ਖੜ ਗਿਆ ਤੇ ਫਿਰ ਖੜ ਗਿਆ।
ਦੇਖੋ ਹਰ ਨਵੀਂ ਫਿਲਮ ਤੇ ਸੀਰੀਜ਼ ਪੰਜਾਬ ਦੇ ਸਭ ਤੋਂ ਵੱਡੇ OTT app Chaupal ਤੇ। Subscribe the app now.